ਦੋਸਤੋ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ YouTube channel Baat Punjab Di। ਇਸ ਚੈਨਲ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਤੁਹਾਡੇ ਸਰੋਕਾਰਾਂ ਨਾਲ ਜੁੜੀ ਹੋਈ ਕੋਈ ਨਾ ਕੋਈ ਗੱਲ ਕਰਦੇ ਰਹਿੰਦੇ ਹਾਂ। ਸਾਡਾ ਅੱਜ ਦਾ ਮੁੱਦਾ ਪਰਿਵਾਰਕ ਤੇ ਸਮਾਜਿਕ ਸਰੋਕਾਰਾਂ ਨਾਲ ਜੁੜਿਆ ਹੋਇਆ ਹੈ। ਦੋਸਤੋ, ਆਮ ਇਹ ਵੇਖਣ ਵਿੱਚ ਆ ਰਿਹਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਹਾਲਤ ਬਹੁਤ ਖਰਾਬ ਹੁੰਦੀ ਜਾ ਰਹੀ ਹੈ ਔਰ ਇਹ ਦੁਰਦਸ਼ਾ, ਬਜ਼ੁਰਗਾਂ ਤੇ ਕਈ ਵਾਰੀ ਹੋ ਰਿਹਾ ਤਸ਼ੱਦਦ ਇਸ ਹੱਦ ਤੱਕ ਕਰਾਲ ਰੂਪ ਧਾਰ ਰਿਹਾ ਵਾ ਕਿ ਇਹ ਮੁੱਦਾ ਇੱਕ ਸਮਾਜਿਕ ਅਲਾਮਤ ਜਾਂ ਸਮਾਜਿਕ ਲਾਹਨਤ ਬਣਦਾ ਜਾ ਰਿਹਾ ਹੈ, ਇੱਕ ਬਹੁਤ ਵੱਡੀ ਸਮਾਜਿਕ ਬੁਰਾਈ ਬਣਦਾ ਜਾ ਰਿਹਾ ਹੈ। ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਕਈ ਵਾਰੀ ਇਦਾਂ ਦੀਆਂ ਘਟਨਾਵਾਂ ਸਾਡੇ ਆਸ-ਪਾਸ, ਸਾਡੇ ਚੁਗਿਰਦੇ ਵਿੱਚ ਹੀ ਬੀਤ ਰਹੀਆਂ ਹੁੰਦੀਆਂ ਤੇ ਸਾਨੂੰ ਪਤਾ ਨਹੀਂ ਹੁੰਦਾ। ਤਾਂ ਜਲੰਧਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਲੋਹੀਆਂ ਦੇ ਵਿੱਚ ਆਓ ਚੱਲੀਏ ਮਾਤਾ ਜੀਤ ਕੌਰ ਦੇ ਘਰ। ਇਹ ਜਿਹੜਾ ਘਰ ਤੁਸੀਂ ਵੇਖ ਰਹੇ ਹੋ, ਇਹ ਮਾਤਾ ਜੀਤ ਕੌਰ ਦਾ ਘਰ ਵਾ। ਇਸ ਘਰ ਦੀ ਛੱਤ ਦੇ ਉੱਪਰ ਕੁਰਸੀ ਤੇ ਤੁਹਾਨੂੰ ਬੈਠੀ ਵਿਖਾਈ ਦੇ ਰਹੀ ਆ ਮਾਤਾ ਜੀਤ ਕੌਰ। ਮਾਤਾ ਜੀਤ ਕੌਰ ਦੀ ਉਮਰ ਲਗਭਗ ਨੱਬੇ ਪਚਾਨਵੇਂ ਸਾਲ ਦੀ ਹੈ। ਇਸ ਵੇਲੇ ਉਹਦਾ ਸਰੀਰ ਚੱਲਣ ਫਿਰਨ ਤੋਂ ਅਸਮਰਥ ਹੈ। ਮਾਤਾ ਦਾ ਚੂਲਾ ਟੁੱਟਾ ਹੋਇਆ, ਮਾਤਾ ਦੀ ਇੱਕ ਬਾਂਹ ਵੀ ਪੂਰੀ ਕੰਮ ਨਹੀਂ ਕਰ ਰਹੀ ਤੇ ਉਹ ਆਪਣੇ ਰੋਜ਼ਮਰਰਾ ਦੇ ਕੰਮ ਆਪ ਨਹੀਂ ਕਰ ਸਕਦੀ। ਇੱਥੋਂ ਤੀਕਰ ਕਿ ਜੰਗਲ ਪਾਣੀ ਜਾਣਾ ਵੀ ਉਹਦੇ ਲਈ ਬਹੁਤ ਔਖਾ ਹੈ। ਇਸ ਮਾਤਾ ਨੂੰ ਇਹਦੇ ਘਰ ਵਿੱਚ ਰਹਿ ਰਹੇ ਇਹਦੇ ਨੌ ਔਰ ਦੋ ਪੁੱਤਰਾਂ ਨੇ, ਜਿਹੜੇ ਆਪ ਤਾਂ ਥੱਲੇ ਰਹਿ ਰਹੇ ਆ, ਪੱਖੇ ਥੱਲੇ ਰਹਿ ਰਹੇ ਆ ਔਰ ਪੂਰੀ ਸੁੱਖ ਸੁਵਿਧਾ ਨਾਲ ਰਹਿ ਰਹੇ ਆ, ਪਰ ਮਾਤਾ ਨੂੰ ਖੁੱਲੀ ਤੇ ਨੰਗੀ ਛੱਤ ਤੇ ਇਹਨਾਂ ਨੇ ਛੱਡਿਆ ਹੋਇਆ। ਜੇਠ ਹੋਵੇ, ਹਾੜ ਹੋਵੇ, ਧੁੱਪ ਹੋਵੇ, ਬਰਸਾਤ ਹੋਵੇ, ਉਹ ਮਾਤਾ ਨੰਗੀ ਧੁੱਪ ਵਿੱਚ ਬੈਠੀ ਰਹਿੰਦੀ ਆ। ਤੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ, ਉਹਦੇ ਨੌ ਪੁੱਤਾਂ ਤੋਂ ਪੁੱਛਿਆ ਗਿਆ ਕਿ ਮਾਤਾ ਨੂੰ ਇਹ ਕ- ਕਾਹਦੀ ਸਜ਼ਾ ਤੁਸੀਂ ਦੇ ਰਹੇ ਆ, ਤੇ ਉਹਨਾਂ ਨੇ ਦੱਸਿਆ ਕਿ ਕਿਉਂਕਿ ਟਾਇਲਟ ਉੱਪਰ ਵਾ, ਮਾਤਾ ਨੇ ਜਾਣਾ ਹੁੰਦਾ, ਅਸੀਂ ਇਸ ਕਰਕੇ ਉਹਨੂੰ ਉੱਪਰ ਹੀ ਛੱਡ ਦਿੱਤਾ। ਤਾਂ ਕਿੰਨੀ ਬੇਦਰਦੀ ਦੀ ਗੱਲ ਆ, ਕਿੰਨੀ ਬੇਕਦਰੀ ਦੀ ਗੱਲ ਆ ਸਾਡੇ ਬਜ਼ੁਰਗਾਂ ਦੀ ਕਿ ਉਸ ਮਾਤਾ ਨੂੰ ਨੰਗੀ ਧੁੱਪ ਵਿੱਚ ਦਿਨ ਰਾਤ ਉੱਪਰ ਹੀ ਛੱਡਿਆ ਹੋਇਆ। ਔਰ ਇੱਥੋਂ ਤੱਕ ਕਿ ਜਦੋਂ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਨੂੰ ਕੋਈ ਹਾਜਤ ਹੋਈ ਆ, ਕੋਈ ਲੈਟਰਨ ਦੀ, ਜਾਂ ਕੋਈ ਵਿੱਚ ਹੀ ਉਹਦਾ ਕੁਛ ਵੇਲੇ ਇਦਾਂ ਹਾਜਤ ਹੋ ਜਾਂਦੀ ਹੈ, ਲੈਟਰਨ ਵਿੱਚ ਹੀ ਨਿਕਲ ਜਾਂਦੀ ਆ, ਤਾਂ ਉਸ ਵੇਲੇ ਉਹਨੂੰ ਕੁੱਟਿਆ ਮਾਰਿਆ ਜਾਂਦਾ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਉਹਦੀ ਨੂੰਹ ਉੱਪਰ ਆਈ ਔਰ ਉਹਨੂੰ ਆ ਕੇ ਧਹਿ ਧਹਿ ਕੁੱਟ ਰਹੀ ਆ। ਔਰ ਕੁੱਟਦੀ ਨਹੀਂ, ਉਹਨੂੰ ਕੁਰਸੀ ਤੋਂ ਫੜ ਕੇ, ਜਿਸ ਮਾਤਾ ਦਾ ਚੂਲਾ ਟੁੱਟਾ ਹੋਇਆ, ਉਹਨੂੰ ਕੁਰਸੀ ਤੋਂ ਫੜ ਕੇ ਘੜੀਸ ਰਹੀ ਆ ਤੇ ਘੜੀਸ ਕੇ ਥੱਲੇ ਸੁੱਟ ਕੇ ਕਿਸੇ ਓਹਲੇ ਵਿੱਚ ਲਿਜਾ ਰਹੀ ਆ ਤਾਂ ਕਿ ਉੱਥੇ ਮੈਂ ਆਰਾਮ ਨਾਲ ਇਹਨੂੰ ਓਹਲੇ ਵਿੱਚ ਕੁੱਟ ਸਕਾਂ।
ਤੋ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੀਆਂ ਕਹਾਣੀਆਂ Baat Punjab Di ਦੇ ਧਿਆਨ ਵਿੱਚ ਇਹ ਮੁੱਦਾ ਲਿਆਂਦਾ ਮਾਤਾ ਦੀ ਪੋਤੀ ਮਨਜੀਤ ਕੌਰ ਨੇ। ਮਨਜੀਤ ਕੌਰ ਦੇ ਸਹੁਰਾ ਸਾਹਿਬ ਫੌਜੀ ਗੁਰਨਾਮ ਸਿੰਘ ਨੇ ਤੇ ਮਨਜੀਤ ਕੌਰ ਦੇ ਜਵਾਨ ਪੁੱਤਰ ਕੋਮਲਪ੍ਰੀਤ ਸਿੰਘ ਨੇ। ਸਾਨੂੰ ਬਹੁਤ ਸੁਣ ਕੇ ਹੈਰਾਨੀ ਹੋਈ ਕਿ ਇਹ ਮਾਤਾ ਜੀਤ ਕੌਰ ਜਿਹੜੀ ਨਰਕ ਵਰਗੀ ਜ਼ਿੰਦਗੀ ਜੀ ਰਹੀ ਆ, ਜਿਹੜੀ ਰੋਜ਼ ਕੁੱਟ ਖਾ ਰਹੀ ਆ ਆਪਣੇ ਨੂੰਹਾਂ ਪੁੱਤਾਂ ਤੋਂ, ਇਹ ਮਾਤਾ ਇੱਕ ਫੌਜੀ ਦੀ ਵਿਧਵਾ ਵਾ। ਮਾਤਾ ਦਾ ਪਤੀ ਸਰਦਾਰ ਭਾਨ ਸਿੰਘ ਫੌਜ ਵਿੱਚ ਸੀ ਤੇ ਉਹਦੀ ਪੈਨਸ਼ਨ ਅੱਜ ਵੀ ਮਾਤਾ ਨੂੰ ਮਿਲ ਰਹੀ ਆ। ਬੜੇ ਦੁੱਖ ਦੀ ਗੱਲ ਹੈ ਕਿ ਮਹੀਨੇ ਬਾਅਦ ਇਸ ਮਾਤਾ ਨੂੰ ਚੱਕ ਕੇ ਇਹਦਾ ਪਰਿਵਾਰ ਜਲੰਧਰ ਲਿਜਾ ਕੇ ਪੈਨਸ਼ਨ ਤਾਂ ਪ੍ਰਾਪਤ ਕਰ ਲੈਂਦਾ ਔਰ ਉਸ ਪੈਨਸ਼ਨ ਤੋਂ ਹੀ ਸਾਰਾ ਪਰਿਵਾਰ ਰੋਟੀ ਖਾ ਰਿਹਾ ਵਾ, ਔਰ ਇਸ ਦੇ ਬਾਵਜੂਦ ਮਾਤਾ ਦੀ ਇਹ ਹਾਲਤ ਕੀਤੀ ਜਾ ਰਹੀ ਆ। ਬਹੁਤ ਦੁੱਖ ਹੋਇਆ। ਤੋ Baat Punjab Di ਨੇ ਆਪਣੇ ਕੁਝ ਮੀਡੀਆ ਦੇ ਸਹਿਯੋਗੀਆਂ ਨੂੰ ਆਪਣੇ ਨਾਲ ਲਿਆ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਿਆ ਤੇ ਮਾਤਾ ਨੂੰ ਉਸ ਨਰਕ ਵਰਗੀ ਜ਼ਿੰਦਗੀ ਚੋਂ ਕੱਢ ਕੇ ਉਹਦੀ ਪੋਤੀ ਦੇ ਘਰ ਪਹੁੰਚਾਇਆ। ਸਾਡਾ ਮਕਸਦ ਮਾਤਾ ਨੂੰ ਇੱਕ ਸਹੀ ਥਾਂ ਤੇ ਪਹੁੰਚਾਉਣਾ ਸੀ। ਸਾਡਾ ਮੁੱਖ ਮਕਸਦ ਇਹ ਨਹੀਂ ਸੀ ਕਿ ਮਾਤਾ ਦੀ ਕੋਈ ਵੀਡੀਓ ਬਣਾ ਕੇ ਉਹਨੂੰ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਕਰੀਏ, ਕਿਉਂਕਿ ਸਾਡਾ ਮਕਸਦ ਤਾਂ ਮਾਤਾ ਦਾ ਮੁੜ ਵਸੇਬਾ ਸੀ। ਇਸ ਕਰਕੇ ਅਸੀਂ ਉਸ ਘਰ ਦੇ ਵਿੱਚ ਜਦੋਂ ਪਹੁੰਚਾਇਆ ਮਾਤਾ ਨੂੰ ਤੇ ਇਹ ਦੇਖਿਆ, ਦੋ ਦਿਨ ਚਾਰ ਦਿਨ ਇਹ ਵੇਖਿਆ ਕਿ ਮਾਤਾ ਹੁਣ ਕਿਸ ਹਾਲਤ ਵਿੱਚ ਰਹਿ ਰਹੀ ਆ। ਸਾਨੂੰ ਲੱਗਾ ਕਿ ਮਾਤਾ ਉੱਥੇ ਬਿਲਕੁਲ ਖੁਸ਼ ਆ, ਮਾਤਾ ਉੱਥੇ ਬਿਲਕੁਲ ਖੁਸ਼ਹਾਲ ਆ। ਇਹਦੀਆਂ ਵੰਨਗੀਆਂ ਤੁਸੀਂ ਖੁਦ ਵੇਖ ਸਕਦੇ ਹੋ ਕਿ ਮਾਤਾ ਅੱਜ ਜਿੱਥੇ ਰਹਿ ਰਹੀ ਆ ਉਹ ਕਿਸ ਰੂਪ ਦੇ ਵਿੱਚ ਰਹਿ ਰਹੀ ਆ।
ਮੈਂ ਗੁਰਨਾਮ ਸਿੰਘ, ਸਾਬਕਾ ਫੌਜੀ, ਵਾਰਡ ਨੰਬਰ ਛੇ, ਲੋਹੀਆਂ ਖਾਸ ਲੋਹੀਆਂ ਖਾਸ ਦਾ ਰਹਿਣ ਵਾਲਾ ਹੈ ਤੇ ਨਾਲ ਬੈਠੀ ਹੈ ਸਾਡੀ ਨੂੰਹ ਮਨਜੀਤ ਕੌਰ ਦੀ ਦਾਦੀ ਜੀ, ਜੋ ਕਿ ਦੋ ਸਾਲ ਤੋਂ ਇੱਥੇ ਹੀ ਆਪਦੇ ਨੂੰਹ ਪੁੱਤ ਕੋਲ ਰਹਿ ਰਹੀ ਸੀਗੀ। ਉਹਨਾਂ ਦੇ ਅੱਤਿਆਚਾਰ ਤੋਂ ਬਹੁਤ ਦੁਖੀ ਸੀ। ਸਾਨੂੰ ਆਂਢ ਗੁਆਂਢ ਨੇ ਆਣ ਕੇ ਦੱਸਿਆ, ਅਸੀਂ ਪਤਾ ਲੈਣ ਗਏ, ਸਾਡੀ ਨੂੰਹ ਔਰ ਉਹਦੀ ਸੱਸ ਪਤਾ ਲੈਣ ਗਏ ਔਰ ਉਹਨਾਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਲੋਕਾਂ ਦੇ ਦੱਸਣ ਮੁਤਾਬਕ, ਲੋਕਾਂ ਦੇ ਮਿਹਣਿਆਂ ਮੁਤਾਬਕ ਅਸੀਂ ਬਹੁਤ ਕੁਛ ਕੀਤੀ, ਪਰ ਸਾਡੀ ਨਹੀਂ ਸੁਣਾਈ ਦਿੱਤੀ ਹੋਈ। ਆ ਪਿਛਲੇ ਵੀਰਵਾਰ ਨੂੰ ਇਹਦੀ ਆਂਢ ਗੁਆਂਢ ਦੇ ਜਿਨ੍ਹਾਂ ਲੋਕੀ ਤਸ਼ੱਦਦ ਕਰਦੇ ਦੇਖਦੇ ਸੀਗੇ, ਉਹਨਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜਿਆ। ਰਾਤ ਦੇ ਸਾਢੇ ਨੌ ਵਜੇ, ਵੀਰਵਾਰ ਨੂੰ ਸਾਢੇ ਨੌ ਵਜੇ ਵੀਡੀਓ ਭੇਜੀ। ਉਸ ਤੋਂ ਬਾਅਦ ਅਸੀਂ ਉਹਦੇ ਫਿਰ ਸਾਡੇ ਕੋਲ ਰਿਹਾ ਨਹੀਂ ਗਿਆ, ਅਸੀਂ ਆਮ ਲੋਕਾਂ ਨਾਲ ਸੰਪਰਕ ਕੀਤਾ। ਉਸ ਤੋਂ ਬਾਅਦ ਅਸੀਂ Baat Punjab Di ਨਾਲ ਸੰਪਰਕ ਕੀਤਾ।
ਉਹਨਾਂ ਦੀ ਮਦਦ ਲਈ, ਆਮ ਲੋਕਾਂ ਦੀ ਮਦਦ ਲਈ, ਸਾਡੇ ਬਹੁਤ ਲੋਕਾਂ ਨੇ ਸਾਡੀ ਮਦਦ ਕਰਕੇ ਪੁਲਿਸ ਦੇ ਥਰੂ ਇਹਨਾਂ ਨੂੰ ਉਹਨਾਂ ਦੀ ਕੈਦ ਚੋਂ ਛੁਡਾਇਆ, ਛੁਡਾ ਕੇ ਸਾਡੇ ਤੱਕ ਮਤਲਬ ਇੱਥੇ ਸਾਡੇ ਘਰ ਪਹੁੰਚਾਇਆ ਵਾ। ਅਸੀਂ ਸਭ ਲੋਕਾਂ ਦਾ, Baat Punjab Di ਔਰ ਸਾਰੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਸਾਡੀ ਮਦਦ ਕੀਤੀ ਆ, ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਇੱਥੇ ਖੁਸ਼ ਹਾਂ ਤੂੰ?
ਹਾਂ।
ਖੁਸ਼ ਹਾਂ?
ਹਾਂ, ਖੁਸ਼ ਹਾਂ ਮੈਂ, ਖੁਸ਼ ਹਾਂ।
ਹੈਂ? ਕਿਆ ਉੱਚੀ ਬੋਲ ਕੇ ਖੁਸ਼ ਹਾਂ?
ਹਾਂ, ਖੁਸ਼ ਹਾਂ ਮੈਂ ਇੱਥੇ।
ਤੇ ਉਧਰ ਜਾਣਾ, ਉਧਰ ਚੰਨੋ ਕੋ?
ਨਹੀਂ ਨਹੀਂ ਨਹੀਂ।
ਹਾਂ।
ਨਹੀਂ।
ਅਸੀਂ Baat Punjab Di ਵੱਲੋਂ ਇਹ ਤਹੱਈਆ ਕੀਤਾ ਕਿ ਅਸੀਂ ਲਗਾਤਾਰ ਉਸ ਮਾਤਾ ਦੇ ਸੰਪਰਕ ਵਿੱਚ ਰਵਾਂਗੇ, ਬਲਕਿ ਅਸੀਂ ਇਸ ਚੈਨਲ ਰਾਹੀਂ ਪੂਰੀ ਮਨੁੱਖਤਾ ਨੂੰ, ਪੂਰੇ ਸਮਾਜ ਨੂੰ ਇਹ ਅਪੀਲ ਕਰਦੇ ਹਾਂ ਕਿ ਜਿੱਥੇ ਕਿਤੇ ਵੀ ਤੁਸੀਂ ਇੱਦਾਂ ਦਾ ਪਰਿਵਾਰਕ ਸਰੋਕਾਰਾਂ ਨਾਲ, ਸਮਾਜਿਕ ਸਰੋਕਾਰਾਂ ਨਾਲ ਜੁੜਿਆ ਹੋਇਆ ਕੋਈ ਵੀ ਮੁੱਦਾ ਤੁਸੀਂ ਵੇਖਦੇ ਹੋ ਸਮਾਜ ਦੇ ਵਿੱਚ, ਤੁਸੀਂ ਉਹ ਸਾਡੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਆਪਾਂ ਰਲ ਮਿਲ ਕੇ ਮਨੁੱਖਤਾ ਦੀ ਕੋਈ ਸੇਵਾ ਕਰ ਸਕੀਏ ਤੇ ਉਹ ਸਾਡੇ ਮਾਪੇ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਜਿਨ੍ਹਾਂ ਨੂੰ ਸਾਡੇ ਇੱਥੋਂ ਤੱਕ ਪਹੁੰਚਾਇਆ, ਅਸੀਂ ਉਹਨਾਂ ਦੀ ਸੇਵਾ ਦੇ ਵਿੱਚ ਕੁਝ ਭਾਗੀਦਾਰ ਬਣ ਸਕੀਏ। ਸੰਪਰਕ ਕਰੋ ਸਾਡੇ ਨਾਲ, ਸਾਡਾ ਸੰਪਰਕ ਨੰਬਰ ਹੈ ਅਠਾਨਵੇਂ ਇੱਕ ਸੌ ਅਠਤਾਲੀ ਬਵੰਜਾ ਤਿੰਨ ਸੌ ਛਿਆਸੀ। ਤੋਂ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਲ ਬਟਨ ਦਬਾ ਕੇ ਇਸ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦੀ ਰਹੇ। ਬਹੁਤ ਬਹੁਤ ਧੰਨਵਾਦ।